ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਚਹਿਲ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਨੇੜੇ ਦੇ ਪਿੰਡਾਂ ਦੇ ਵਿੱਚ ਢੁੱਡੀ ਵੀ ਨੇੜੇ ਹੈ। ਇਹ ਤੋਂ ਅੱਗੇ ਸੜਕ ਜਿਹੜੀ ਚਮੇਲੀ ਹੋ ਕੇ ਕੋਟ ਸੁਖੀਏ ਨੂੰ ਲੰਘਦੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਵਪਾਰ ਦਾ ਕੰਮ ਕਰਦਾ ਤੇ ਗਾਵਾਂ ਹੁੰਦੀਆਂ ਰੂਟੀਨ 'ਚ ਵਿਕਰੀ ਵਾਲੀਆਂ। ਤਿੰਨ ਨਗ ਸੂਏ ਸਵਾਏ ਅੱਜ ਗਾਵਾਂ ਦੇ ਤੁਹਾਨੂੰ ਦਿਖਾ ਦੂੰਗਾ। ਇਸੇ ਵੀਡੀਓ 'ਚ ਇੱਕ ਅਸਰ ਵੱਛੀ ਵੀ ਤੁਹਾਨੂੰ ਨਾਲ ਦਿਖਾਉਣੀ ਹੈ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਵੀ ਖਰੀਦਣਾ ਚਾਹੁੰਦੇ ਹੋ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲੂਗਾ ਬਾਈ ਦਾ, ਉਸ ਨੰਬਰ ਤੇ ਤੁਸੀਂ ਕਾਲ ਕਰੋਗੇ। ਸੂਏ ਸਵਾਏ ਪਸ਼ੂ ਹੈ, ਦੁੱਧ ਜਿਹੜਾ ਤੁਹਾਨੂੰ ਦੱਸ ਦਿਆਂਗੇ ਉਹ ਤੁਸੀਂ ਚੋ ਲਿਓ। ਇਹ ਤੋਂ ਅੱਗੇ ਤੁਸੀਂ ਕਿੰਨਾ ਚੋਹੋਗੇ ਤੁਹਾਡੀ ਸੇਵਾ ਤੇ ਤੁਹਾਡੀ ਸੰਭਾਲ ਦੇ ਉੱਤੇ ਡਿਪੈਂਡ ਕਰੂਗਾ। ਸ਼ੁਰੂਆਤ ਕਰਾਂਗੇ ਬੜੀ ਸੋਹਣੀ ਵੈੜ, ਸੋਹਣੇ ਢਾਂਚੇ ਦੀ ਤੇ ਫਿਟਿੰਗ ਵਾਲੇ ਹਵਾਨੇ ਵਾਲੀ ਤੋਂ। ਇਸੇ ਵੈੜ ਤੋਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਤੇ ਇੱਕ ਇੱਕ ਕਰਕੇ ਟੋਟਲ ਚਾਰ ਨਗ ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ ਹਾਂ। ਜਸਵੰਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਅੱਜ ਆਪਣੇ ਕੋਲ ਚਾਰ ਨਗ ਹੈ।
ਹਾਂ ਬਾਈ, ਚਾਰ ਨਗ।
ਪਹਿਲੇ ਨੰਬਰ ਤੇ ਜਿਹੜੀ ਸੂਈ ਵੈੜ ਹੈ, ਹੂੰ
ਇਹ ਕੱਲ ਸੁਬਾਹ ਸੂਈ ਆ ਬਾਈ, ਤੇ ਕੱਲ ਸੁਬਾਹ ਚਾਰ ਪੰਜ ਕਿਲੋ ਬੋਲੀ ਕੱਢਤੀ ਤੇ ਰਾਤ ਬਾਈ ਸ਼ਾਮ ਨੂੰ ਛੇ ਵਜੇ ਸਾਰੀ ਖਾਲੀ ਕੀਤੀ ਹੋਈ ਆ।
ਠੀਕ ਹੈ।
ਹਾਂਜੀ, ਇਹ ਪਹਿਲਾ ਸੂਆ ਤੇ ਓਰੀਜਨਲ ਚਾਰ ਦੰਦ ਆ ਬਾਈ।
ਇਹ ਸੂਆ ਕਿੰਨਵਾਂ ਸੂਈ ਹੈ? ਠੀਕ ਹੈ। ਬੱਚਾ ਕੀ ਦਿੱਤਾ?
ਬੱਚਾ ਦਿੱਤਾ ਬਾਈ ਇਹਨੇ ਜਰਸੀ ਦਾ।
ਰੇਟ ਕੀ ਰਹਿਣਾ?
ਰੇਟ ਬਾਈ ਇਹਦਾ ਲੈਣ ਦੇਣ ਜਿਸ ਨੂੰ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ।
ਤੋਰੀ ਬਾਈ। ਇੱਕ ਲੱਖ ਤੇ ਦਸ ਹਜ਼ਾਰ ਦੋਸਤੋ, ਪਹਿਲਣ ਚਾਰ ਦੰਦ ਵੈੜ ਹੈ, ਕੱਲ ਹੀ ਸੂਈ ਹੈ। ਹਮੇਸ਼ਾ ਦੁੱਧ ਵਾਲੇ ਪਸ਼ੂ ਦੀ ਜਦੋਂ ਗੱਲ ਕਰਦੇ ਹਾਂ, ਇੱਕ ਤਾਂ ਫਿਟਿੰਗ ਵਾਲਾ ਹਵਾਨਾ ਹੋਵੇ ਤੇ ਦੂਜਾ ਉੱਤੋਂ ਪੁੜਿਆਂ ਦੀ ਸ਼ੇਪ ਸੋਹਣੀ ਹੋਵੇ, ਪਸ਼ੂ ਦੁੱਧ ਸੋਹਣਾ ਕੱਢਦਾ। ਖੈਰ ਇਦਾਂ ਦੀ ਵਹਿੜ ਆ ਵੀ ਦੂਜੇ ਸੂਏ 'ਚ ਰਕਮ ਵੀ ਵਧਾਊਗੀ ਤੇ ਦੁੱਧ ਵੀ ਇਹਨੇ ਚੰਗਾ ਦਿੰਦੀ ਰਹਿਣਾ। ਜਿਹਨੇ ਬਰੀਡ ਤੇ ਕੰਮ ਕਰਨਾ, ਬੱਚੇ ਬਹੁਤ ਸੋਹਣੇ ਪਾ ਦੂਗੀ। ਸੋ ਦੇਖੋ ਇਹਦਾ ਢਾਂਚਾ ਤੇ ਸਾਨੂੰ ਥੋੜੀ ਅੱਗੇ ਨੂੰ ਲਿਜਾ ਕੇ ਮੁੜ ਕੇ ਬਈ। ਸੋ ਇਹਨੂੰ ਥੋੜਾ ਹੋਰ ਤੋਰਦੇ ਆ ਦੱਸੋ।
ਤੇ ਬਾਈ ਬਰੂਡ ਦੇ ਸੀਮਨ ਦੀ ਦੱਸਣ ਮੁਤਾਬਕ ਮਾਲਕ ਮੁਤਾਬਕ ਕਹਿਣਾ ਬਰੂਡ ਦੇ ਸੀਮਨ ਦੀ ਆਪਾਂ।
ਓਕੇ, ਕਮਾਲ ਆ ਬਾਈ। ਇੱਥੋਂ ਦੱਸੋ ਬਰੂਟ ਬੁੱਲ ਦੀ ਬਾਈ ਦੱਸਦਾ ਤੇ ਬਰੂਟ ਦਾ ਸਟ੍ਰਾਈਕਰ ਦਾ ਇਹਨਾਂ ਦੇ ਸੀਮਨ ਜਾਂ ਜਿਹੜੇ ਡੈਨਮਾਰਕ ਦੇ ਬੁੱਲ ਆ ਇਹਨਾਂ ਦੇ ਸੀਮਨ ਆਪਾਂ ਨੂੰ ਪਤਾ ਲੱਗੇ ਬਹੁਤ ਹੈ। ਸੋ ਸੋਹਣਾ ਹਵਾਨਾ ਦੋਸਤੋ ਫਿਟਿੰਗ ਵਾਲਾ ਲਿਆ ਬਾਈ।
ਥਣ ਬਾਈ ਇਹਦੇ ਹੱਥੀ ਚਵਾਈ ਵਾਲੀ ਆ, ਥੋੜੀ ਭਲੂਣ ਉਤਰੀ ਆ।
ਹੂੰ
ਥਣ ਚਾਰੇ ਇੱਕੋ ਜਿਹੇ ਆ, ਸੇਮ ਸਾਈਜ਼ ਚਾਰਾ ਥਣਾਂ ਦਾ ਬਾਈ।
ਠੀਕ। ਸੋ ਥਣ ਬਾਈ ਕਹਿੰਦਾ ਵੀ ਹੱਥੀਂ ਚਵਾਈ ਵਾਲੀ ਹੈ, ਪਰ ਥੋੜੀ ਭਲੂਣ ਹੋਣ ਕਰਕੇ ਥਣ ਦਾ ਸਾਈਜ਼ ਥੋੜਾ ਛੋਟਾ ਦਿਸ ਸਕਦਾ। ਖੈਰ ਭਲੂਣ ਲੱਥਣ ਤੋਂ ਬਾਅਦ ਥਣ ਨਿਖਰ ਆਉਣਾ ਹੁੰਦਾ। ਇੱਕ ਲੱਖ ਤੇ ਦਸ ਹਜ਼ਾਰ ਪਹਿਲੇ ਨੰਬਰ ਤੇ ਜਿਹੜੀ ਵੈੜ, ਇਹਦਾ ਰੇਟ। ਬੱਚਾ ਬੱਚਾ ਇਹਦੇ ਨਾਲ। ਇਹ ਤੋਂ ਅੱਗੇ ਜਿਹੜੀ ਵੈੜ ਆ ਦੱਸੋ, ਇਹ ਵੀ ਸੂਈ ਵੀ ਹੈ। ਜਸਵੰਤ, ਕਿੰਨਵਾਂ ਸੂਆ ਬਈ?
ਤੇ ਬਾਈ ਭਾਵੇਂ ਦੂਜਾ ਮੰਨ ਲਓ ਤੇ ਭਾਵੇਂ ਤੀਜਾ, ਮਾਲਕ ਨੇ ਆਪਾਂ ਨੂੰ ਦੂਜਾ ਹੀ ਦੱਸਿਆ।
ਹੂੰ
ਇਹ ਪਰਸੋਂ ਹੀ ਸੂਈ ਆ ਤੇ ਤੇਈ ਕਿਲੋ ਬਾਈ ਕਿਲੋ ਬੋਲਾ ਰੈਡੀ ਆ ਬਾਈ, ਐਨ ਤਿਆਰ। ਮਾਲਕ ਦੇ ਕਹਿਣ ਮੁਤਾਬਕ ਪਿਛਲੇ ਸੂਏ ਚੌਂਤੀ ਕਿਲੋ ਦਿੱਤਾ, ਆਪਾਂ ਤੀਹ ਕਿਲੋ ਦੁੱਧ ਦੱਸ ਕੇ ਦੇਣੀ ਬਾਈ।
ਠੀਕ ਹੈ। ਰੇਟ ਕੀ ਰਹਿਣਾ?
ਰੇਟ ਬਾਈ ਇਹਦਾ ਲੈਣ ਦੇਣ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ।
ਠੀਕ ਹੈ। ਜਸਵੰਤ, ਇਹਦੇ ਭਲੂਣ ਲੱਗਦੀ ਹੈ ਇੱਕ ਪਾਸੇ ਨੂੰ?
ਹਾਂ ਬਾਈ, ਭਲੂਣ ਹੈ ਬਹਿੰਦੀ ਪਹਿਲੇ ਬੰਨੇ ਆ, ਭਲੂਣ ਇੱਕੋ ਬੰਨੇ ਆ ਬਾਈ, ਸਾਰੀ ਰਾਤ ਉਧਰਲੇ ਬੰਨੇ ਬੈਠੇ।
ਓਕੇ, ਠੀਕ ਹੈ। ਸੋ ਦੋਸਤੋ ਬਾਈ ਤੇਈ ਕਿਲੋ ਬੌਲੇ ਤੋਂ ਸ਼ੁਰੂਆਤ ਹੈ। ਫਿਰ ਬੇਨਤੀ ਕਰ ਦਿੰਦਾ ਵੀ ਇੱਥੇ ਚੋਲਿਓ, ਗਾਹ ਤੁਹਾਡੀ ਸੇਵਾ ਹੈ।
ਤਸੱਲੀ ਕਰ ਲੈ ਕੋਈ ਭੈਣ ਭਰਾ, ਕੋਈ ਬਾਈ ਆਪ ਨੂੰ ਇਤਰਾਜ਼ ਨਹੀਂ ਬਾਈ।
ਠੀਕ ਹੈ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੇਟ ਹੈ।
ਗਾਂ ਦਾ ਸਟਰਕਚਰ ਹੀ ਦੱਸਦਾ ਦੋਸਤੋ ਵੀ ਇਹ ਦੁੱਧ ਵਾਲੀ ਗਾਂ ਹੈ, ਪੇਟ ਦਾ ਸਾਈਜ਼ ਚੰਗਾ ਹੈ, ਢਾਂਚਾ ਇਹਦਾ ਤੁਸੀਂ ਉੱਤੋਂ ਸਟਰਕਚਰ ਦੇਖੋ, ਹਵਾਨਾ ਵੀ ਚੰਗਾ ਹੈ। ਥਣ ਤਾਂ ਦੂਰੋਂ ਹੀ ਦਿਸੀ ਜਾਂਦੇ ਵੀ ਹੱਥੀ ਚਵਾਈ ਵਾਲੇ ਹੈ। ਇੱਕ ਪਾਸੇ ਥੋੜੀ ਜਿਹੀ ਭਲੂਣ ਹੈ, ਸੂਈ ਤਾਜੀ ਹੈ। ਜਸਵੰਤ ਫੇਰ ਕਢਾ ਦੇ ਗੇੜਾ ਇੱਕ ਹੋਰ ਬਾਈ।
ਪਰਸੋਂ ਹੀ ਸੂਈ ਆ ਬਾਈ ਸ਼ਾਮਾਂ ਇਹਨੂੰ ਇਹ।
ਪਰਸੋਂ ਸ਼ਾਮ ਦੀ ਸੂਈ ਹੈ। ਸੋ ਗਾਂ ਭਾਵੇਂ ਤੁਸੀਂ ਦਸ ਸੂਏ ਲੈ ਲਓ, ਖੁਰਾਕ ਪ੍ਰੋਪਰ ਪੈਂਦੀ ਰਵੇ, ਦੋ ਢਾਈ ਮਹੀਨੇ ਪਹਿਲਾਂ ਡਰਾਈ ਹੋ ਜੇ ਸੂਣ ਤੋਂ, ਤੇ ਜਿੰਨੇ ਮਰਜ਼ੀ ਸੂਏ ਲੈਂਦੇ ਰਹੋ। ਜੇ ਜਦੋਂ ਦੁੱਧ ਦਾ ਕਈ ਵਾਰ ਲਾਲਚ ਕਰ ਜਾਂਦੇ ਆ, ਫਿਰ ਪਸ਼ੂ ਟੁੱਟਦਾ। ਸੋਹਣੀ ਸਿਹਤ ਹੈ, ਬੀ ਸੀ ਐਸ ਵੀ ਚੰਗਾ ਹੈ।
ਮਗਰ ਤਿੰਨਾਂ ਦੀ ਵੱਛੀ ਆ ਬਾਈ।
ਓਕੇ, ਸੋ ਤਿੰਨੇ ਵੱਛਿਆਂ ਵਾਲੀਆਂ ਵਹਿੜਾਂ ਤੁਹਾਨੂੰ ਅੱਜ ਦਿਖਾਉਣੀਆਂ। ਇਹ ਤੋਂ ਅੱਗੇ ਗਾਂ ਜਿਹੜੀ, ਇਹਦਾ ਵੀ ਹਵਾਨਾ ਦੇਖੋ, ਜੋਸ਼ ਨਾਲ ਭਰਿਆ ਹੋਇਆ ਤੇ ਹੱਥੀਂ ਚੁਆਈ ਵਾਲੇ ਥਣ। ਜਸਵੰਤ ਕਿੰਨਵਾਂ ਸੂਆ ਬਾਈ?
ਇਹ ਬਾਈ ਭਾਵੇਂ ਦੂਜਾ ਮੰਨ ਲਓ ਭਾਵੇਂ ਤੀਜਾ ਇਹਦਾ, ਤੇ ਇਹ ਨਾ ਪੱਕੇ ਥਾਂ ਤੋਂ ਹੋਈ ਆ। ਪਹਿਲਾਂ ਭੈਣ ਭਰਾ ਨੂੰ ਦੱਸਾਂਗੇ, ਇਹਦਾ ਅਗਲਾ ਗੋਡਾ ਮਾੜਾ ਜਿਹਾ ਸੁੱਜਿਆ।
ਠੀਕ ਹੈ,
ਦੁੱਧ ਹੁਣ ਨੌ ਲੀਟਰ ਅੱਜ ਚੌਥੇ ਦਿਨ ਮੰਨ ਕੇ ਚੱਲੋ ਵੀ ਤਿਆਰ ਹੈ ਇੱਕ ਡੰਗ ਦਾ।
ਠੀਕ ਹੈ।
ਅਠਾਰਾਂ ਲੀਟਰ ਦੋ ਟਾਈਮਾਂ ਦਾ ਦੁੱਧ ਐਨ ਕੋਈ ਭੈਣ ਭਰਾ ਕੰਡਾ ਲਿਆ ਕੇ ਚੋ ਕੇ ਲਿਜਾਦਾ, ਦੁੱਧ ਬਾਈ ਤੇਈ ਕਿਲੋ ਨਾਰਮਲ ਦੇ ਦੀ।
ਰੇਟ ਕੀ ਰਹਿਣਾ?
ਰੇਟ ਬਾਈ ਲੈਣ ਦੇਣ ਜਿਸ ਨੂੰ ਅਠੱਤਰ ਹਜ਼ਾਰ ਰੁਪਈਆ ਬਾਈ।
ਠੀਕ ਹੈ, ਤੋਰ ਦੇ।
ਰੇਟ ਵੀਰੇ ਆਪਣਾ ਫਿਕਸ ਹੀ ਹੋਣਗੇ, ਬਸ ਕੋਈ ਮਾੜਾ ਮੋਟਾ ਮਾਨ ਤੁਹਾਨੂੰ ਵੀ ਕੋਈ ਭੈਣ ਭਰਾ ਹੋਵੇ, ਬਾਹਲਾ ਫਰਕ ਨਹੀਂ ਪੈਣਾ ਆਪਣੇ ਰੇਟਾਂ 'ਚ ਬਾਈ।
ਸਹੀ ਹੈ। ਸੋ ਦੋਸਤੋ ਲਗਭਗ ਫਿਕਸ ਜੇ ਰੇਟ ਹੈ। ਗੋਡਾ ਇਹਦਾ ਮੂਹਰਲਾ ਇੱਕ ਸੁੱਜਿਆ ਹੋਇਆ, ਉਹ ਤੁਸੀਂ ਦੇਖ।
ਇਹ ਪੱਕੇ ਥਾਂ ਤੋਂ ਆਈ ਆ, ਕੋਈ ਦਿੱਕਤ ਕੋਈ ਨਹੀਂ ਬਾਈ, ਚੱਲਣ 'ਚ ਬਹਿਣ 'ਚ ਉੱਠਣ 'ਚ ਕੋਈ ਦਿੱਕਤ ਨਹੀਂ, ਇਹਦੀ ਆਪਣੀ ਗਾਰੰਟੀ ਆ।
ਓਕੇ, ਅਠੱਤਰ ਹਜ਼ਾਰ ਚ ਚੰਗੇ ਕੱਦ ਕਾਠ ਦੀ ਗਾਂ ਹੈ, ਅਠਾਰਾਂ ਕਿਲੋ ਹਾਜ਼ਰ ਹੈ, ਦੁੱਧ ਸੋਹਣਾ ਪਾ ਦੂਗੀ। ਗਾਂ ਦੀ ਹਵਾਨੇ ਦੀ ਕੁਆਲਿਟੀ ਚੰਗੀ ਹੈ, ਥਣ ਚਾਰੇ ਇੱਕੋ ਜਿਹੇ ਸੋਹਣੇ ਦਿੰਦੇ ਆ।
ਇਹਨਾਂ ਪੱਕੇ ਥਾਂ ਤੋਂ ਆਈ ਬਾਈ, ਮਾੜਾ ਗੋਡਾ ਮੰਨ ਕੇ ਇੱਕ ਸੁੱਜਿਆ ਆ।
ਠੀਕ ਹੈ, ਉਹ ਵੀਡੀਓ 'ਚ ਦੱਸ ਹੀ ਦਿੱਤਾ, ਭਰਾ ਫੇਰ ਦੇਖ ਲੈਣਗੇ ਇਸ ਚੀਜ਼ ਨੂੰ। ਹਵਾਨਾ ਫਿਟਿੰਗ ਵਾਲਾ। ਤਿੰਨੇ ਗਾਵਾਂ ਦੋਸਤੋ ਦੁੱਧ ਵਾਲੀਆਂ ਹੈ। ਰੇਟ ਜਿਹੜੇ ਉਹ ਲਗਭਗ ਫਿਕਸ ਜਿਹੇ ਹੀ ਹੈ ਜਿਹੜੇ ਤੁਹਾਨੂੰ ਦੱਸਦੇ। ਇੱਕ ਵੱਛੀ ਤੁਹਾਨੂੰ ਦਿਖਾ ਦਈਏ। ਜਸਵੰਤ ਦੰਦੋਂ ਕਿਵੇਂ ਵੱਛੀ ਹੈ?
ਇਹ ਖੀਰੀ ਆ ਬਾਈ, ਨੌ ਮਹੀਨਿਆਂ ਦੀ ਆ।
ਹੂੰ,
ਇਹ ਡੈਨਮਾਰਕ ਦੇ ਸੀਮਨ ਦੀ ਦੱਸਦੇ ਕਿਸੇ ਦੀ।
ਠੀਕ ਹੈ।
ਹਾਂਜੀ ਬਾਈ, ਮਾਂ ਦਾ ਰਿਕਾਰਡ ਵੀ ਚੰਗਾ ਦੱਸਦੇ ਆ।
ਕੀ ਰੇਟ ਰਹੂਗਾ ਇਹ? ਹੂੰ,
ਤੇ ਨੌ ਮਹੀਨੇ ਮੰਨ ਕੇ ਚੱਲ ਲਗਭਗ ਹੋ ਹੀ ਗਈ ਆ, ਇੱਕ ਦੋ ਦਿਨ ਹੀ ਘਾਟਾ ਬਾਈ ਨੂੰ।
ਰੇਟ ਕੀ ਰਹੂਗਾ?
ਰੇਟ ਬਾਈ ਲੈਣ ਤੋਂ ਜਿਸ ਨੂੰ ਇਹਦਾ ਤੇਈ ਹਜ਼ਾਰ ਰੁਪਈਆ ਬਾਈ।
ਤੋਰ ਤੇਈ ਹਜ਼ਾਰ ਰੇਟ ਆ ਦੋਸਤੋ।
ਬਾਕੀ ਬਾਡੀ ਬੋਟ ਬਹੁਤ ਵੱਛੀ ਦਾ ਬਹੁਤ ਸਾਂਭੀ ਆ ਵੱਛੀ, ਬੜੀ ਪਿਆਰੀ ਆ ਬਾਈ।
ਸੋਹਣੇ ਢਾਂਚੇ ਦੀ ਵੱਛੀ। ਰੇਟ ਤੇਈ ਹਜ਼ਾਰ ਹੈ ਤੇ ਰੰਗ ਰੂਪ ਸੋਹਣਾ ਵੈਟ ਦਾ, ਚੰਗੀ ਗਾਂ ਬਣੂਗੀ। ਸੋ ਦੇਖੋ ਵੱਛੀ ਦੋਸਤੋ, ਬਹੁਤ ਸੋਹਣਾ ਸਟਰਕਚਰ। ਤੇਈ ਹਜ਼ਾਰ 'ਚ ਵੱਛੀ ਮਿਲ ਜੂਗੀ। ਜੇ ਕੋਈ ਵੀਰ ਪਸੰਦ ਕਰਦਾ ਤਾਂ ਸੰਪਰਕ ਬਾਈ ਨਾਲ ਕਰ ਸਕਦੇ ਹੋ ਤੁਸੀਂ। ਸੋ ਇਹ ਨਗ ਅੱਜ ਦੀ ਵੀਡੀਓ ਦੇ ਸੀਗੇ ਟੋਟਲ ਚਾਰ, ਮੈਂ ਚਾਰ ਹੀ ਦਿਖਾਤੇ ਆ। ਬਾਕੀ ਹੁਣ ਤੁਹਾਡਾ ਕੰਮ ਆ ਵੀ ਤੁਸੀਂ ਆ ਕੇ ਤਸੱਲੀ ਕਰੋ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।